ਲੜਕੀ ਔਰ ਲੜਕੇ ਦਾ ਇਹ ਕਤਲ ਜੋ ਕੀਤਾ ਹੈ ਉਹ ਬਹੁਤ ਮੱਤਭਾਗਾ ਕਤਲ ਕੀਤਾ ਹੈ ਪਰ ਉਹਦੇ ਵਿੱਚ ਕੁਝ ਕਮੈਂਟ ਆ ਰਹੇ ਸੀ ਤੇ ਇਹ ਲੜਕੀ ਦਾ ਭਰਾ ਹੀ ਗਲਤ ਸੀਗਾ ਜਿਹੜਾ ਥਾਣੇ ਦੇ ਸਮਖਿਅ ਕਰਨਾ ਦਿੱਤਾ ਗਿਆ ਕੀ ਕਾਰਨ ਇਹ ਤਾਂ ਨਾਇਸ ਕਰਕੇ ਦਿੱਤਾ ਗਿਆ ਸੀ ਕਿ ਵੱਡੇ ਅਫਸਰ ਕਹਿ ਰਹੇ ਸੀ ਕਿ ਲੜਕੀ ਔਰ ਲੜਕੇ ਦਾ ਇਹ ਕਤਲ ਜੋ ਕੀਤਾ ਹੈ ਉਹ ਬਹੁਤ ਮੱਤਭਾਗਾ ਕਤਲ ਕੀਤਾ ਹੈ ਪਰ ਉਹਦੇ ਵਿੱਚ ਕੁਝ ਕਮੈਂਟ ਆ ਰਹੇ ਸੀ ਤੇ ਇਹ ਲੜਕੀ ਦਾ ਭਰਾ ਇਹ ਗਲਤ ਸੀਗਾ ਠੀਕ ਹੈ ਇੱਕ ਖਾਕੀ ਵਰਦੇ ਦੇ ਵਰਦੀ ਵਾਲੇ ਤੋਂ ਹੀ ਇਹ ਲਬਜ ਬੋਲਿਆ ਗਿਆ ਮੈਂ ਇੱਕ ਕਾਪੀ ਲੈਣ ਵਾਸਤੇ ਕਿਸੇ ਸੱਜਣ ਕੋਲ ਗਿਆ ਸੀਗਾ ਕਿ ਥਾਣੇ ਤੋਂ ਕੋਈ ਰਿਪੋਰਟ ਲੈ ਆਈਏ ਕਾਪੀ ਲੈ ਆਈਏ ਤੇ ਕੀ ਬਣਿਆ ਕਿਸ ਤਰ੍ਹਾਂ ਨਹੀਂ ਉਹਨੇ ਕਿਹਾ ਠੀਕ ਹੈ ਮੈਂ ਇੱਕ ਫੋਨ ਕਰਕੇ ਪਤਾ ਕਰਦਾ ਕੀ ਬਣਿਆ ਜਦ ਉਹਨੇ ਫੋਨ ਕੀਤਾ ਉਹ ਫੋਨ ਜਿਹੜਾ ਹੈਂਡ ਲੱਗਾ ਹੋਇਆ ਸੀਗਾ ਠੀਕ ਹੈ ਉਹਦੀ ਆਵਾਜ਼ ਵਿੱਚ ਜਦ ਉਹਨੇ ਅੰਨੇ ਹੀ ਗੱਲ ਪੁੱਛੀ ਉਹ ਮੁਲਾਜ਼ਮ ਗਾੜੀਆਂ ਕੀ ਕਹਿੰਦਾ ਬਹੁਤ ਗਲਤ ਕਮੈਂਟ ਕੀਤੇ ਆ ਉਹ ਮੈਂ ਦੱਸਣਾ ਨਹੀਂ ਚਾਹੁੰਦਾ ਕਿਉਂਕਿ ਉਹ ਬਹੁਤ ਵੱਡੇ ਹੀ ਕਮੈਂਟ ਕੀਤੇ ਹੋਏ ਆ ਕਿ ਲੜਕੇ ਦਾ ਹੀ ਕਸੂਰਾ ਪਰ ਅੱਜ ਇੱਥੇ ਆ ਕੇ ਪ੍ਰਸ਼ਾਸਨਾਂ ਜਾਣ ਡੀਐਸਪੀ ਐਸਐਸਪੀ ਜਿਨ੍ਹਾਂ ਨੇ ਵੀ ਮੇਰੇ ਨਾਲ ਗੱਲ ਕੀਤੀ ਉਹਨਾਂ ਕਿਹਾ ਕਿ ਨਹੀਂ ਅੱਦਾਂ ਦਾ ਕੋਈ ਗੱਲ ਨਹੀਂ ਤੇਰਾ ਪੁੱਤਰ ਬਿਲਕੁਲ ਨਿਰੋਦੋਸ ਸਿਰਫ ਉਹਨਾਂ ਦਾ ਹੀ ਕਸੂਰ ਹੈ ਉਹਨਾਂ ਨੇ ਹੀ ਕਤਲ ਕੀਤਾ ਹੋਇਆ ਭਾਈ ਮਾਮਲਾ ਕੀ ਸੀਗਾ ਪੂਰਾ ਵੈਸੇ ਮਾਮਲਾ ਇਸ ਬਾਰੇ ਉਹ ਹੀ ਦੱਸ ਸਕਦੇ ਆ ਕਿ ਕੀ ਆ ਜਾਂ ਐਸਐਸਪੀ ਜਾਂ ਜਿਨ੍ਹਾਂ ਨੇ ਪਰਚਾ ਕੀਤਾ ਉਹ ਹੀ ਦੱਸ ਸਕਦੇ ਆ ਕਿ ਪਤਾ ਹੁੰਦਾ ਇਹ ਨੌਬਤ ਕਿਉਂ ਆਂਦੀ ਅੱਜ ਦੇ ਕਿਸ ਦੇ ਕਿਸ ਦੇ ਅੰਗੇਸ਼ਟਰ ਜਿਹੜੀ ਜਿਹੜੀ ਆਪਣੀ ਸ਼ਿਕਾਇਤ ਕੀਤੀ ਆ ਔਰ ਧਰਨਾ ਦਿੱਤਾ ਧਰਨਾ ਇੱਕ ਸਿਰਫ ਮਿਲਾ ਜਾਂਦੇ ਇਹ ਤੌਰ ਤੇ ਕਰਕਨਾ ਇਹ ਧਰਨਾ ਦਿੱਤਾ ਗਿਆ ਕਿ ਮੇਰੇ ਬੇਟਾ ਮਰਨ ਤੋਂ ਬਾਅਦ ਸੰਸਕਾਰ ਤੋਂ ਵੀ ਬਾਅਦ ਉਹਨੂੰ ਇੱਕ ਖਾਕੀ ਵਰਦਾ ਵਾਲਾ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਕੋਈ ਨਾਮ ਨੂੰ ਨਾਮ ਉਸਦਾ ਬਲਦੇਵ ਰਾਜ ਕਿੱਲੇ ਬਲਦੇਵ ਰਾਜ ਕਿੱਲੇ ਕਿੱਲ ਉਧਾ ਬਲਦੇਵ ਰਾਜ ਹੁਣ ਕੋਈ ਐਸਪੀ ਸਵਾਸਨ ਦਿੱਤਾ ਪੁਲਿਸ ਨੇ ਤੁਹਾਨੂੰ ਹੁਣ ਐਸਪੀ ਸਵਾਸਨ ਦਿੱਤਾ ਤੇ ਉਸਤੇ ਬਨੂਨ ਉਹਨੇ ਬੋਲ ਤੋ ਬਹੁਤ ਬਹੁਤ ਕੁਛ ਗਲਤ ਬੋਲਿਆ ਇਹ ਮਦ ਪਾਗਾ ਸੀ ਉਹਨੇ ਬੋਲਣਾ ਨਹੀਂ ਚਾਹੀਦਾ ਇਸ ਕਰਕੇ ਉਸਤੇ ਕਾਨੂੰਨੀ ਕਾਰਵਾਈ ਕੀਤੀ ਜਾਦੀ ਉਹ ਕੰਪਲੇਨ ਦੇ ਆਇਆ ਉਹਨਾਂ ਨੇ ਇੱਕ ਪਲੇਨ ਵੱਲੋਂ ਕਿਹਾ ਸੀ ਕਿ ਕੰਪਲੇਨ ਦੇ ਆ ਪਰਿਵਾਰ ਵੱਲੋਂ ਲਗਾਇਆ ਗਿਆ ਕੀ ਕਹਿਣਾ ਚਾਹੁੰਦੇ ਆ ਅੱਜ ਇੱਕ ਜਿਹੜਾ ਸਾਡਾ 302 ਦਾ ਮਕਦਮਾ ਦਰਜ ਹੋਇਆ ਸੀ ਜਿਹੜਾ ਦਾਖਲੇ ਪਿੰਡ ਦੇ ਲੜਕੇ ਨੂੰ ਮਾਰਿਆ ਸੀ ਉਹਦੇ ਸਬੰਧ ਵਿੱਚ ਉਹਦੇ ਪਰਿਵਾਰ ਵਾਲਿਆਂ ਦੇ ਕੁਝ ਉਹਨਾਂ ਨੂੰ ਸ਼ੱਕ ਸ਼ੁਭਾ ਹੈਗਾ ਸੀ ਉਸ ਸਬੰਧ ਵਿੱਚ ਉਹਨਾਂ ਨੇ ਅੱਜ ਥਾਣੇ ਮੁਰੇ ਧਰਨਾ ਲਾਇਆ ਉਹਨਾਂ ਦੀ ਆਪਾਂ ਤਸੱਲੀ ਕਰਵਾਈ ਹੈ ਵੀ ਅਸੀਂ ਉਹਨਾਂ ਦੇ ਨਾਲ ਖੜੇ ਆਂ ਔਰ ਜੋ ਪ੍ਰੋਪਰ ਕਾਰਵਾਈ ਮਲਜਮਾਂ ਦੇ ਖਿਲਾਫ ਬਣਦੀ ਉਹ ਕਰਾਂਗੇ ਜੇ ਕੋਈ ਹੋਰ ਕਿਸੇ ਦੀ ਵੀ এনਵਾਇਰਨਮੈਂਟ ਨਿਕਲਦੀ ਉਹਦੇ ਵਿੱਚ ਤਾਂ ਅਸੀਂ ਉਹਨੂੰ ਵੀ ਵਿੱਚ ਨਾਮਜ਼ਦ ਕਰਕੇ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ ਉਹਦੇ ਅਰੈਸਟ ਪਾਵਾਂਗੇ ਪੁਲਿਸ ਮੁਲਾਜ਼ਮ ਦਾ ਨਾਮ ਵਿੱਚ ਆਂਦਾ ਹੈ ਹਾਂ ਇਹ ਇਹ ਹੁਣ ਕਹਿ ਰਿਹਾ ਜੀ ਕਿ ਕੋਈ ਪੁਲਿਸ ਮੁਲਾਜ਼ਮ ਨੇ ਕੋਈ ਗਲਤ ਬਿਆਨਬਾਜ਼ੀ ਕੀਤੀ ਹੈ ਅਸੀਂ ਉਹਦਾ ਬਾਰੇ ਇਹਨੂੰ ਕਿਹਾ ਵੀ ਸਾਨੂੰ ਐਪਲੀਕੇਸ਼ਨ ਦਿਓ ਅਸੀਂ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਉਹ ਕਰਦੇ ਹਾਂ ਹੁਣ ਤਾਂ ਹਾਂਜੀ ਹੁਣ ਸਰਪੰਚ ਸਾਹਿਬ ਵੀ ਖੜੇ ਨੇ ਉੱਥੇ ਪਿੰਡ ਦੇ ਇਹਨਾਂ ਨੇ ਕਿਹਾ ਵੀ ਅਸੀਂ ਧਰਨਾ ਚੁੱਕ ਲੈਨੇ ਆ ਤੇ ਤੁਹਾਡੇ ਕੋ ਆ ਰਹੇ ਆ ਐਪਲੀਕੇਸ਼ਨ ਦੇਣ ਵਾਸਤੇ ਸਾਡੇ ਕੋ ਆ ਜਾਂਦੇ ਅਸੀਂ ਕਾਰਵਾਈ ਕਰ ਦਿੰਦੇ ਹਾਂ ਜੋ ਰਿਮਾਂਡ ਖਤਮ ਹੋ ਗਿਆ ਜਾਂ